ਗੁਰੂ ਨਗਰੀ ਅੰਮ੍ਰਿਤਸਰ ਦੇ ਇੱਕ ਆਰਟਿਸਟ ਵੱਲੋਂ ਉਹਨਾਂ ਦੀ ਇੱਕ ਤਸਵੀਰ ਜਿਹੜੀ ਬਣਾਈ ਜਾ ਰਹੀ ਹੈ, ਕਲਾਕ੍ਰਿਤੀ ਦੇ ਵਿੱਚ ਰੰਗ ਅਜਿਹੇ ਭਰ ਦਿੱਤੇ ਨੇ, ਪੂਰੀ ਸੰਜੀਵ ਤਸਵੀਰ ਲੱਗ ਰਹੀ ਹੈ ਜਿਵੇਂ ਕਿ ਡੋਨਲਡ ਟਰੰਪ ਜਿਹੜੇ ਨੇ ਬਿਲਕੁਲ ਸਾਡੇ ਸਾਹਮਣੇ ਮੌਜੂਦ ਹੋਣ।
ਤੇ ਮੈਂ ਵੀ ਇੱਕ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਧਾਈ ਦਿੱਤੀ ਆ, ਇੱਕ ਇੰਡੀਆ ਦੇ ਇੰਡੀਆ ਵੱਲੋਂ ਆਰਟਿਸਟ ਵੱਲੋਂ ਉਹਨਾਂ ਨੂੰ ਵਿਸ਼ ਕਰਦਾ ਵਾਂ ਅਤੇ ਇਹ ਪੇਂਟਿੰਗ ਮੈਂ ਵਾਈਟ ਹਾਊਸ ਦੇ ਵਿੱਚ ਭੇਜਣ ਜਾ ਰਿਹਾ। ਨਵੇਂ ਸਾਲ ਵਾਲੇ ਦਿਨ ਮੈਂ ਪੇਂਟਿੰਗ ਸ਼ੁਰੂ ਕੀਤੀ ਸੀ ਇੱਕ ਜਨਵਰੀ ਨੂੰ ਅਤੇ ਅੱਜ ਇਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ ਪੇਂਟਿੰਗ ਨੂੰ। ਉੱਨੀ ਦਿਨ ਦੇ ਕਰੀਬ ਇਹ ਪੇਂਟਿੰਗ ਨੂੰ ਟਾਈਮ ਲੱਗਾ ਅਤੇ ਅਕਰੈਲਿਕ ਕਲਰ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ। ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਆ five feet by seven feet painting the total size ਆ। ਇਸ ਤੋਂ ਪਹਿਲਾਂ ਵੀ ਮੈਂ ਅਮੈ ਅਮੈਰੀਕਾ ਦੇ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਜੀ ਦੀ ਜਦੋਂ ਇੰਡੀਆ ਵਿਜ਼ਿਟ 'ਤੇ ਆਏ, ਉਦੋਂ ਮੈਂ ਪੇਂਟਿੰਗ ਤਿਆਰ ਕੀਤੀ ਸੀ ਅਤੇ ਉਹ ਸਾਈਜ਼ ਬਹੁਤ ਵੱਡਾ ਸੀ ਪੇਂਟਿੰਗ ਦਾ ਅਤੇ ਮੈਂ ਉਹਨਾਂ ਨੂੰ ਭੇਜ ਨਹੀਂ ਸਕਿਆ ਸੀ ਅਤੇ ਇਸ ਵਾਰ ਮੈਂ ਇਹ ਡੋਨਲਡ ਟਰੰਪ ਜੀ ਨੂੰ ਜ਼ਰੂਰ ਪੇਂਟਿੰਗ ਭੇਜ ਰਿਹਾ। ਵਾਈਟ ਹਾਊਸ ਦੇ ਵਿੱਚ ਅਗਰ ਉਹ ਪੇਂਟਿੰਗ ਲਗਾਉਂਦੇ ਆ ਤਾਂ ਇੱਕ ਪੰਜਾਬ ਇੰਡੀਆ ਲਈ ਬੜੀ ਪ੍ਰਾਊਡ ਵਾਲੀ ਗੱਲ ਆ, ਇੱਕ ਆਰਟਿਸਟ ਲਈ ਕਿ ਇੱਕ ਇੰਡੀਆ ਦਾ ਆਰਟਿਸਟ ਲਈ ਉੱਥੇ ਵਾਈਟ ਹਾਊਸ ਦੇ ਵਿੱਚ ਪੇਂਟਿੰਗ ਪ੍ਰਸਿੱਧ ਹੁੰਦੀ ਆ। ਦੋ ਹਜ਼ਾਰ ਸੱਤ ਤੋਂ ਮੈਂ ਰੈਗੂਲਰ ਪੇਂਟਿੰਗਸ ਬਣਾ ਰਿਹਾ। ਐਸ਼ਵਰਿਆ ਅਭਿਸ਼ੇਕ ਬੱਚਨ ਦੀ ਜਦੋਂ ਵੈਡਿੰਗ ਮੌਕੇ 'ਤੇ ਮੈਂ ਇੱਕ ਪੇਂਟਿੰਗ ਤਿਆਰ ਕੀਤੀ ਸੀ ਅਤੇ ਉਸ ਤੋਂ ਬਾਅਦ ਮੈਂ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਸ਼ਿਲ ਕਰੀਨਾ ਕਪੂਰ, ਸੈਫ ਅਲੀ ਖਾਨ, ਇਹ ਸਾਰੀ ਕਪਲ ਪੇਂਟਿੰਗਸ ਮੈਂ ਉਹਨਾਂ ਨੂੰ ਪਰਸਨਲੀ ਗਿਫਟ ਵੀ ਕਰ ਚੁੱਕਿਆ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ। ਪਹਿਲਾਂ ਵੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਮੈਂ ਪੇਂਟਿੰਗ ਬਣਾਈ ਸੀ ਅਤੇ ਇੰਡੀਆ ਦੇ ਤਿੰਨ ਰਾਸ਼ਟਰਪਤੀ, ਉਹਨਾਂ ਦੇ ਵੀ ਪੇਂਟਿੰਗਸ ਬਣਾ ਕੇ ਉਹਨਾਂ ਨੂੰ ਭੇਜ ਚੁੱਕਿਆ ਅਤੇ ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਵੀ ਮਿਲ ਚੁੱਕਿਆ।
ਦੋਸਤੋ, ਤੁਸੀਂ ਜੁੜੇ ਹੋ seven C T V Australia ਦੇ ਨਾਲ ਤੇ ਮੈਂ ਹਾਂ ਅਰਜੇਸ਼ ਸੰਧੂ। ਜਿਵੇਂ ਕਿ ਤੁਸੀਂ ਜਾਣਦੇ ਹੋ, ਵਿਸ਼ਵ ਦੀ ਸੁਪਰ ਪਾਵਰ ਕਹੇ ਜਾਣ ਵਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਕਿ ਦੂਸਰੀ ਵਾਰ ਸਹੁੰ ਚੁੱਕਣ ਜਾ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਇੱਕ ਆਰਟਿਸਟ ਵੱਲੋਂ ਉਹਨਾਂ ਦੀ ਇੱਕ ਤਸਵੀਰ ਜਿਹੜੀ ਬਣਾਈ ਜਾ ਰਹੀ ਹੈ, ਕਲਾਕ੍ਰਿਤੀ ਦੇ ਵਿੱਚ ਰੰਗ ਅਜਿਹੇ ਭਰ ਦਿੱਤੇ ਨੇ, ਪੂਰੀ ਸੰਜੀਵ ਤਸਵੀਰ ਲੱਗ ਰਹੀ ਹੈ ਜਿਵੇਂ ਕਿ ਡੋਨਲਡ ਟਰੰਪ ਜਿਹੜੇ ਨੇ ਬਿਲਕੁਲ ਸਾਡੇ ਸਾਹਮਣੇ ਮੌਜੂਦ ਹੋਣ। ਸੋ ਗੱਲਬਾਤ ਕਰਾਂਗੇ ਉਸ ਆਰਟਿਸਟ ਜਗਜੋਤ ਸਿੰਘ ਰੂਬਲ ਦੇ ਨਾਲ ਵੀ ਆਖਰ ਮਨ ਦੇ ਵਿੱਚ ਕਦੋਂ ਖਿਆਲ ਆਉਂਦਾ ਹੈ ਵੀ ਮੈਨੂੰ ਜਿਹੜੀ ਇਹ ਤਸਵੀਰ ਹੈ ਜਿਹੜੀ ਬਣਾਉਣੀ ਚਾਹੀਦੀ ਹੈ। ਬਹੁਤ ਬਹੁਤ ਸਵਾਗਤ ਹੈ ਜੀ seven C T V Australia.
ਸਤਿ ਸ਼੍ਰੀ ਅਕਾਲ ਜੀ।
ਅ, ਰੂਬਲ ਜੀ, ਗੱਲ ਕਰੀਏ ਤੇ ਅੱਜ ਜਿਹੜੀ ਇਹ ਤਸਵੀਰ ਨੂੰ ਜਿਹੜਾ ਸਜੀਵ ਰੂਪ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ, ਆਖਰ ਮਨ 'ਚ ਕਦੋਂ ਖਿਆਲ ਆਉਂਦਾ?
ਸਰ, ਸਭ ਤੋਂ ਪਹਿਲਾਂ ਤਾਂ U S president Donald Trump ji ਨੂੰ ਮੈਂ ਵਧਾਈ ਦਿੰਦਾ, ਜਿਹੜੇ ਕਿ ਦੂਸਰੀ ਵਾਰੀ ਅਮਰੀਕਾ ਦੇ ਰਾਸ਼ਟਰਪਤੀ ਬਣਨ ਜਾ ਰਹੇ ਆ। ਕੱਲ੍ਹ ਉਹਨਾਂ ਦੀ ਓਥ ਸੈਰੇਮਨੀ ਹੈਗੀ ਆ ਅਤੇ ਮੈਂ ਵੀ ਇੱਕ ਪੰ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਧਾਈ ਦਿੱਤੀ ਆ, ਇੱਕ ਇੰਡੀਆ ਦੇ ਇੰਡੀਆ ਵੱਲੋਂ ਆਰਟਿਸਟ ਵੱਲੋਂ ਉਹਨਾਂ ਨੂੰ ਵਿਸ਼ ਕਰਦਾ ਵਾਂ ਅਤੇ ਇਹ ਪੇਂਟਿੰਗ ਮੈਂ ਵਾਈਟ ਹਾਊਸ ਦੇ ਵਿੱਚ ਭੇਜਣ ਜਾ ਰਿਹਾ।
ਸੋ ਜਦੋਂ ਇਹ ਤਸਵੀਰ ਬਣਾਉਣੀ ਸ਼ੁਰੂ ਕੀਤੀ ਤੇ ਕਿੰਨਾ ਇਹਨੂੰ ਹੁਣ ਤੱਕ ਸਮਾਂ ਲੱਗ ਚੁੱਕਿਆ ਹੈ ਤੇ ਕਿੰਨਾ ਕੁ ਮੈਂ ਕਹਾਂਗਾ ਵੀ ਇਹਦੇ ਵਿੱਚ ਮਿਹਨਤ ਕਰਨੀ ਪਈ?
ਸਰ, ਨਵੇਂ ਸਾਲ ਵਾਲੇ ਦਿਨ ਮੈਂ ਪੇਂਟਿੰਗ ਸ਼ੁਰੂ ਕੀਤੀ ਸੀ ਇੱਕ ਜਨਵਰੀ ਨੂੰ ਅਤੇ ਅੱਜ ਇਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ ਪੇਂਟਿੰਗ ਨੂੰ। ਉੱਨੀ ਦਿਨ ਦੇ ਕਰੀਬ ਇਹ ਪੇਂਟਿੰਗ ਨੂੰ ਟਾਈਮ ਲੱਗਾ ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ। ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਆ, five feet by seven feet painting the total size ਆ। ਅਤੇ ਇਸ ਤੋਂ ਪਹਿਲਾਂ ਵੀ ਮੈਂ ਅਮੈ ਅਮੈਰੀਕਾ ਦੇ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਜੀ ਦੀ ਜਦੋਂ ਇੰਡੀਆ ਵਿਜ਼ਿਟ 'ਤੇ ਆਏ, ਉਦੋਂ ਮੈਂ ਪੇਂਟਿੰਗ ਤਿਆਰ ਕੀਤੀ ਸੀ ਅਤੇ ਉਹ ਸਾਈਜ਼ ਬਹੁਤ ਵੱਡਾ ਸੀ ਪੇਂਟਿੰਗ ਦਾ ਅਤੇ ਮੈਂ ਉਹਨਾਂ ਨੂੰ ਭੇਜ ਨਹੀਂ ਸਕਿਆ ਸੀ ਅਤੇ ਇਸ ਵਾਰ ਮੈਂ ਡੋਨਲਡ ਟਰੰਪ ਜੀ ਨੂੰ ਜ਼ਰੂਰ ਪੇਂਟਿੰਗ ਭੇਜ ਰਿਹਾ।
ਸੋ ਕੀ ਲੱਗਦਾ ਵੀ ਜਦੋਂ ਤਸਵੀਰ ਹੋ ਗਈ ਹੈ, ਕੱਲ੍ਹ ਸਹੁੰ ਚੁੱਕ ਸਮਾਗਮ ਹੋਏਗਾ, ਇੱਥੋਂ ਦੀ ਸ਼ੋਭਾ ਜਿਹੜੀ ਵਧਾਏਗੀ ਇਹ ਤਸਵੀਰ?
ਸਰ, ਸਭ ਤੋਂ ਜ਼ਿਆਦਾ ਖੁਸ਼ੀ ਹੋਏਗੀ, ਬੜਾ ਪ੍ਰਾਊਡ ਵਾਲੀ ਗੱਲ ਹੋਏਗੀ ਜਦੋਂ ਮੈਂ ਵਾਈਟ ਹਾਊਸ ਦੇ ਵਿੱਚ ਅਗਰ ਉਹ ਪੇਂਟਿੰਗ ਲਗਾਉਂਦੇ ਆ ਤਾਂ ਇੱਕ ਪੰਜਾਬ ਇੰਡੀਆ ਲਈ ਬੜੀ ਪ੍ਰਾਊਡ ਵਾਲੀ ਗੱਲ ਆ, ਇੱਕ ਆਰਟਿਸਟ ਲਈ ਕਿ ਇੱਕ ਇੰਡੀਆ ਦਾ ਆਰਟਿਸਟ ਲਈ ਉੱਥੇ ਵਾਈਟ ਹਾਊਸ ਦੇ ਵਿੱਚ ਪੇਂਟਿੰਗ ਪ੍ਰਸਿੱਧ ਹੁੰਦੀ ਆ। ਅਤੇ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਮੈਂ ਪੇਂਟਿੰਗ ਬਣਾਈ ਸੀ ਅਤੇ ਇੰਡੀਆ ਦੇ ਤਿੰਨ ਰਾਸ਼ਟਰਪਤੀ, ਉਹਨਾਂ ਦੇ ਵੀ ਪੇਂਟਿੰਗਸ ਬਣਾ ਕੇ ਉਹਨਾਂ ਨੂੰ ਭੇਜ ਚੁੱਕਿਆ ਅਤੇ ਉਹਨਾਂ ਨੇ ਮੈਨੂੰ ਪ੍ਰਸ਼ੰਸਾ ਪੱਤਰ ਵੀ ਮਿਲ ਚੁੱਕਿਆ।
ਸੋ ਕਲਾ ਦੇ ਇਸ ਸਫ਼ਰ ਦੇ ਵਿੱਚ ਕਿੰਨਾ ਸਮਾਂ ਜ਼ਿੰਦਗੀ ਦਾ ਲੰਘ ਗਿਆ ਤੇ ਹੁਣ ਤੱਕ ਕਿਹੜੀਆਂ ਕਿਹੜੀਆਂ ਉਪਲਬਧੀਆਂ ਜਿਹੜੀਆਂ ਮਿਲੀਆਂ?
ਸਰ, ਪੇਂਟਿੰਗ ਤਾਂ ਮੈਂ ਬਚਪਨ ਤੋਂ ਹੀ ਬਣਾ ਰਿਹਾ ਵਾਂ ਅਤੇ ਦੋ ਹਜ਼ਾਰ ਸੱਤ ਤੋਂ ਮੈਂ ਰੈਗੂਲਰ ਪੇਂਟਿੰਗਸ ਬਣਾ ਰਿਹਾ। ਐਸ਼ਵਰਿਆ ਅਭਿਸ਼ੇਕ ਬੱਚਨ ਦੀ ਜਦੋਂ ਵੈਡਿੰਗ ਮੌਕੇ 'ਤੇ ਮੈਂ ਇੱਕ ਪੇਂਟਿੰਗ ਤਿਆਰ ਕੀਤੀ ਸੀ ਅਤੇ ਉਸ ਤੋਂ ਬਾਅਦ ਮੈਂ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਸ਼ਿਲ ਕਰੀਨਾ ਕਪੂਰ, ਸੈਫ ਅਲੀ ਖਾਨ, ਇਹ ਸਾਰੀ ਕਪਲ ਪੇਂਟਿੰਗਸ ਮੈਂ ਉਹਨਾਂ ਨੂੰ ਪਰਸਨਲੀ ਗਿਫਟ ਵੀ ਕਰ ਚੁੱਕਿਆ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ। ਅਤੇ ਜਿਹੜੇ ਐਕਟਰਾਂ ਨੂੰ ਅਸੀਂ ਟੀਵੀਆਂ ਦੇ ਵਿੱਚ ਦੇਖਦੇ ਹਾਂ ਅਤੇ ਉਹਨਾਂ ਉਹਨਾਂ ਨੂੰ ਜਦੋਂ ਪਰਸਨਲੀ ਪੇਂਟਿੰਗ ਗਿਫਟ ਕਰਨੀ ਅਤੇ ਉਹ ਜਦੋਂ ਐਪਰੀਸ਼ੀਏਸ਼ਨ ਮਿਲਣੀ, ਇੱਕ ਬੜੇ ਆਰਟਿਸਟ ਲਈ ਬੜੀ ਮਾਣ ਵਾਲੀ ਗੱਲ ਆ। ਅਤੇ ਇ ਇਹ ਅਮਰੀਕਾ ਦੇ ਛਿਆਲੀ ਰਾਸ਼ਟਰਪਤੀ, ਉਹਨਾਂ ਦੀ ਵੀ ਪੇਂਟਿੰਗਸ ਬਣਾਈ ਆ ਅਤੇ ਬਾਲੀਵੁੱਡ, ਹੋਲੀਵੁੱਡ ਸਟਾਰਸ, ਉਹਨਾਂ ਦੀ ਪੇਂਟਿੰਗਸ ਵੀ ਬਣਾ ਚੁੱਕਿਆ, ਪੂਰਾ ਇਤਿਹਾਸ ਬਣਾ ਚੁੱਕਿਆ ਅਤੇ ਸਿਕਸਟੀ ਫਾਈਵ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਸੋ ਕਿੰਨੀ ਮਾਣ ਵਾਲੀ ਗੱਲ ਮਹਿਸੂਸ ਕਰਦੇ ਹੋ ਵੀ ਇੱਕ ਭਾਰਤ ਦੇ ਤੇ ਅਮਰੀਕਾ ਦੇ ਰਿਸ਼ਤੇ ਕਾਫੀ ਗੂੜ੍ਹੇ ਮੰਨੇ ਜਾਂਦੇ ਨੇ ਤੇ ਇੱਕ ਭਾਰਤੀ ਕ- ਨਾ- ਨਾਗਰਿਕ ਹੋਣ ਦੇ ਨਾਤੇ, ਪੰਜਾਬੀ ਕਲਾਕਾਰ ਹੋਣ ਦੇ ਨਾਤੇ ਕਿੰਨੇ ਮਾਣ ਦੀ ਗੱਲ ਹੈ ਵੀ ਜਦੋਂ ਇਹ ਤਸਵੀਰ ਆ ਵਾਈਟ ਹਾਊਸ 'ਚ ਜਦੋਂ ਤੁਸੀਂ ਭੇਜੋਗੇ ਤੇ ਉੱਥੇ ਸੁਸ਼ੋਭਿਤ ਕੀਤੀ ਜਾਏਗੀ?
ਸਰ, ਇੰਡੀਆ ਅਤੇ ਜਿਹੜੇ ਯੂ ਐਸ ਦੇ ਜਿੰਨੇ ਇੰਡੀਆ ਅਤੇ ਯੂ ਐਸ ਦੇ ਰਿਲੇਸ਼ਨ ਤਾਂ ਸ਼ੁਰੂ ਤੋਂ ਵਧੀਆ ਹੀ ਰਹੇ ਅਤੇ ਡੋਨਲਡ ਟਰੰਪ ਜੀ ਦੇ ਨਾਲ ਵੀ ਰਿਲੇਸ਼ਨ ਬਹੁਤ ਵਧੀਆ ਰਿਹਾ ਸੀ ਮੋਦੀ ਜੀ ਦਾ, ਜਦੋਂ ਇੰਡੀਆ ਵਿਜ਼ਿਟ 'ਤੇ ਉਹਨਾਂ ਨੂੰ ਬੁਲਾਇਆ ਸੀ। ਅਤੇ ਹੁਣ ਵੀ ਮੈਂ ਆਸ਼ਾ ਕਰਦਾ ਵਾਂ ਇੰਡੀਆ ਅਤੇ ਯੂ ਐਸ ਦੇ ਜਿਹੜੇ ਰਿਲੇਸ਼ਨਸ, ਕੱਲ੍ਹ ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ ਅਤੇ ਇੰਡੀਆ ਅਤੇ ਯੂ ਐਸ ਦੇ ਰਿਲੇਸ਼ਨਸ ਬਹੁਤ ਵਧੀਆ ਰਹਿਣ ਅਤੇ ਜਿਹੜਾ ਦੁਨੀਆ ਦੇ ਵਿੱਚ ਜਿਹੜਾ ਇੱਕ ਥੋੜ੍ਹਾ ਯੁੱਧ ਚੱਲਦਾ ਪਿਆ ਵਾ, ਉਹਦੇ ਬਾਰੇ ਵੀ ਕੁਛ ਪੀਸਫੁਲ ਹੋਣਾ ਚਾਹੀਦਾ ਕਿ ਦੁਨੀਆ ਦੇ ਵਿੱਚ ਇੱਕ ਸ਼ਾਂਤੀ ਦਾ ਸੰਦੇਸ਼ ਦੇਣਾ।
ਸੋ ਅਪੀਲ ਕੀ ਕਰਨੀ ਚਾਹੋਗੇ ਦੋਵੇਂ ਦੇਸ਼ਾਂ ਦੇ ਲੋਕਾਂ ਨੂੰ ਕਿ ਹਾਲਾਂਕਿ ਇੱਕ ਦੋਸਤੀ ਦਾ ਹੱਥ, ਪਿਆਰ ਦਾ ਹੱਥ ਤੇ ਪਹਿਲਾਂ ਹੀ ਸਰਕਾਰਾਂ ਵੱਲੋਂ ਵਧਾਇਆ ਗਿਆ, ਹੁਣ ਆਰਟਿਸਟਾਂ ਵੱਲੋਂ ਵੀ ਇਹ ਜਿਹੜੀਆਂ ਤਸਵੀਰਾਂ ਨੇ ਕਲਾ ਦਾ ਆਪਣਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਲਾ ਦੀ ਪ੍ਰਦਰਸ਼ਨੀ ਬਣਾ ਕੇ ਇਹ ਤਸਵੀਰ ਜਿਹੜੀ ਸੁਸ਼ੋਭਿਤ ਕਰਨ ਲਈ ਭੇਟ ਕੀਤੀ ਜਾਵੇਗੀ, ਅਪੀਲ ਕੀ ਕਰਨੀ ਚਾਹੋਗੇ ਲੋਕ?
ਸਰ, ਲੋਕਾਂ ਨੂੰ ਅਪੀਲ ਤਾਂ ਇਹੋ ਹੀ ਕਰਨਾ ਚਾਹੁੰਦਾ ਕਿ ਜਿਹੜੇ ਇੰਡੀਆ ਅਤੇ ਯੂ ਐਸ ਦੇ ਜਿਹੜੇ ਰਿਲੇਸ਼ਨਸ ਵੈਸੇ ਵੀ ਵਧੀਆ ਹੀ ਹੈਗੇ ਆ ਅਤੇ ਅੱਗੋਂ ਵੀ ਵਧੀਆ ਰਹਿਣ, ਅਤੇ ਇਹ ਇੱਕ ਇੰਡੀਆ ਵੱਲੋਂ ਮੈਂ ਪੇਂਟਿੰਗ ਭੇਜਣ ਜਾ ਰਿਹਾ ਅਤੇ ਇਹ ਵਾਈਟ ਵਾਈਟ ਹਾਊਸ ਦੇ ਵਿੱਚ ਅਗਰ ਲਗਾਉਂਦੇ ਆ ਤਾਂ ਇੱਕ ਇੰਡੀਆ ਲਈ ਬੜੀ ਪ੍ਰਾਊਡ ਵਾਲੀ ਗੱਲ, ਇੱਕ ਪੰਜਾਬ ਲਈ ਬਹੁਤ ਪ੍ਰਾਊਡ ਵਾਲੀ ਗੱਲ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਗੁਰੂ ਨਗਰੀ ਅੰਮ੍ਰਿਤਸਰ ਦੇ ਉਹ ਕਲਾਕਾਰ ਜਗਜੋਤ ਸਿੰਘ ਰੂਬਲ, ਜਿਨ੍ਹਾਂ ਨੇ ਕਿ ਇੱਕ ਸੰਜੀਵ ਰੂਪ ਦਿੱਤਾ ਹੈ ਵਿਸ਼ਵ ਸ਼ਕਤੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਤਸਵੀਰ ਨੂੰ, ਤੇ ਇੱਕ ਆਸ ਹੈ ਵੀ ਜਦੋਂ ਇਹ ਤਸਵੀਰ ਅਮਰੀਕਾ ਦੇ ਵਾਈਟ ਹਾਊਸ ਦੇ ਵਿੱਚ ਲੱਗੇਗੀ ਤੇ ਕਿਤੇ ਨਾ ਕਿਤੇ ਭਾਰਤ ਲਈ, ਪੰਜਾਬ ਲਈ ਤੇ ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਮਾਣ ਦੀ ਗੱਲ ਹੋਏਗੀ। ਮੈਨੂੰ ਜਾਣ ਕੇ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ seven C T V Australia.